ਸੁੱਚੇ ਸੂਰਮੇ ਦੀ ਗਾਥਾ ਨੂੰ ਕੁਲਦੀਪ ਮਾਣਕ, ਮੁਹੰਮਦ ਸਦੀਕ ਦੇ ਨਾਲ-ਨਾਲ ਕਈ ਹੋਰ ਸਿੰਗਰਾਂ ਨੇ ਵੀ ਆਪਣੇ ਗੀਤ 'ਚ ਪਰੋਇਆ। ਗੀਤਾਂ ਤੇ ਫਿਲਮਾਂ 'ਚ ਦਿਖਾਇਆ ਗਿਆ ਹੈ ਕਿ ਸੁੱਚੇ ਸੂਰਮੇ ਦਾ ਕਤਲ ਅਖਾੜੇ ਵਿੱਚ ਕੀਤਾ ਗਿਆ। ਅੱਜ ਆਪਾਂ ਸੁੱਚੇ ਸੂਰਮੇ ਦੀਆਂ ਅਣਕਹੀਆਂ ਗੱਲਾਂ ਬਾਰੇ ਜਾਣਾਂਗੇ। ਸੁੱਚੇ ਦਾ ਇੱਕ ਵੱਡਾ ਭਰਾ ਸੀ ਨਰਾਇਣ। ਸੁੱਚੇ ਨੇ ਆਪਣਾ ਬਚਪਨ ਆਪਣੇ ਨਾਨਕੇ ਪਿੰਡ ਹੀ ਬਿਤਾਇਆ। ਉਸ ਪਿੰਡ ਵਿੱਚ ਪਹਿਲਵਾਨੀ ਮਸ਼ਹੂਰ ਸੀ, ਜਿਸ ਕਾਰਨ ਸੁੱਚੇ ਨੂੰ ਵੀ ਪਹਿਲਵਾਨੀ ਦਾ ਸ਼ੌਂਕ ਪੈ ਗਿਆ। ਸੁੱਚੇ ਦੀ ਆਪਣੇ ਪਿੰਡ ਨੰਬਰਦਾਰ ਦੇ ਮੁੰਡੇ ghukkar ਨਾਲ ਗਹਿਰੀ ਦੋਸਤੀ ਸੀ। ਦੋਵੇਂ ਦੋਸਤ ਇਕੱਠੇ ਹੀ ਪਹਿਲਵਾਨੀ ਸਿੱਖਣ ਲੱਗੇ। ਸਮਾਂ ਲੰਘਿਆ, ਸੁੱਚਾ ਜਵਾਨ ਹੋਇਆ। ਉਸਦੇ ਵੱਡੇ ਭਰਾ ਨੇ ਵਿਆਹ ਕਰਵਾਇਆ, ਪਰ ਨਰਾਇਣ ਦੀ ਆਪਣੀ ਘਰਵਾਲੀ ਨਾਲ ਨਹੀਂ ਨਿਭੀ ਤੇ ਉਹ ਉਸ ਨੂੰ ਛੱਡ ਕੇ ਚਲੀ ਗਈ। ਜਿਸ ਤੋਂ ਬਾਅਦ ਨਰਾਇਣ ਨੇ ਦੂਜਾ ਵਿਆਹ ਕਰਵਾਇਆ ਬਲਵੀਰ ਕੌਰ ਨਾਲ। ਬਲਬੀਰੋ ਸੋਹਣੀ ਸੀ, ਪਰ ਉਸਦਾ ਚਰਿੱਤਰ ਠੀਕ ਨਹੀਂ ਸੀ। ਨਰਾਇਣ ਜਿਨਸੀ ਤੌਰ 'ਤੇ ਕਮਜ਼ੋਰ ਸੀ। ਸੁੱਚੇ ਦੇ ਕਾਰਨ ਜਿਹੜਾ ਉਹਦਾ ਦੋਸਤ ਸੀ ghukkar, ਉਹ ਨਰਾਇਣ ਦੇ ਘਰ ਉਸਦਾ ਆਣਾ ਜਾਣਾ ਸੀ। ghukkar ਬਲਬੀਰੋ 'ਤੇ ਮਾੜੀ ਅੱਖ ਰੱਖਣ ਲੱਗਿਆ। ਥੋੜ੍ਹੇ ਸਮੇਂ ਬਾਅਦ ghukkar ਤੇ ਬਲਬੀਰੋ ਦਾ ਪਿਆਰ ਪੈ ਗਿਆ। ghukkar ਸੁੱਚੇ ਤੋਂ ਡਰਦਾ ਸੀ, ਇਸ ਲਈ ਬਲਬੀਰ ਤੇ ghukkar ਘੱਟ ਮਿਲਦੇ ਸੀ। ਜਿਸ ਤੋਂ ਬਾਅਦ ghukkar ਨੇ ਸੁੱਚੇ ਨੂੰ ਰਸਤੇ ਤੋਂ ਹਟਾਉਣ ਦਾ ਇੱਕ ਪਲਾਨ ਬਣਾਇਆ। ਉਸਨੇ ਸੁੱਚੇ ਨੂੰ ਕਿਹਾ ਕਿ ਚੱਲ ਆਪਾਂ ਫੌਜ ਵਿੱਚ ਭਰਤੀ ਹੁੰਦੇ ਹਾਂ। ਹੁਣ ਸੁੱਚਾ ਤਾਂ ਭਰਤੀ ਹੋ ਗਿਆ, ਪਰ ghukkar ਦਾ ਜਿਹੜਾ ਮਨ ਸੀ ਉਹ ਮੈਲਾ ਸੀ, ਤਾਂ ਉਹ ਭਰਤੀ ਨਹੀਂ ਹੋਇਆ। ਸੁੱਚਾ ਫੌਜ ਵਿੱਚ ਚਲਾ ਗਿਆ ਤੇ ਹੁਣ ghukkar ਤੇ ਬਲਵੀਰੋ ਖੁੱਲ੍ਹ ਕੇ ਮਿਲਣ ਲੱਗੇ ਨੇ। ਉਹਨਾਂ ਨੂੰ ਹੁਣ ਕਿਸੇ ਦਾ ਵੀ ਡਰ ਨਹੀਂ ਸੀ। ਜਿਹੜਾ ghukkar ਸੀ ਉਹ ਵੀ ਵਿਆਹਿਆ ਵਰਿਆ ਸੀ ਤੇ ਉਸਦੇ ਬਾਲ ਬੱਚੇ ਵੀ ਸੀ। ghukkar ਤੇ ਬਲਵੀਰੋ ਨੂੰ ਮਿਲਵਾਉਣ ਦਾ ਜਿਹੜਾ ਕੰਮ ਸੀ ਉਹ ਭਾਗ ਸਿੰਘ ਨੇ ਲਿਆ ਸੀ। ਬਲਵੀਰੋ ਨਰਾਇਣ ਨੂੰ ਕੁਝ ਸਮਝਦੀ ਨਹੀਂ ਸੀ, ਮਤਲਬ ਜਿਹੜਾ ਉਹਦਾ ਪਤੀ ਸੀ ਨਰਾਇਣ, ਸੁੱਚੇ ਦਾ ਭਰਾ, ਬਲਵੀਰੋ ਉਸਨੂੰ ਕੁਝ ਨਹੀਂ ਸਮਝਦੀ ਸੀ। ਨਰਾਇਣ ਇੱਕ ਤਰ੍ਹਾਂ ਦਾ ਡਰਪੋਕ ਸੀ। ਹੁਣ ਨਰਾਇਣ ਨੇ ਕੀ ਕੀਤਾ? ਨਰਾਇਣ ਨੇ ਬਲਵੀਰੋ ਤੇ ghukkar ਦੀਆਂ ਕਰਤੂਤਾਂ ਚਿੱਠੀ ਵਿੱਚ ਲਿਖ ਕੇ ਸੁੱਚੇ ਤੱਕ ਪਹੁੰਚਾਈਆਂ। ਪਿੰਡ ਵਿੱਚ ਘਰ ਦੀ ਇੱਜ਼ਤ ਰੋਲਣ ਕਰਕੇ ਸੁੱਚਾ ਭੜਕ ਉੱਠਿਆ। ਉਸਨੇ ਫੌਜ 'ਚੋਂ ਛੁੱਟੀ ਲੈਣੀ ਚਾਹੀ ਹੈ, ਪਰ ਜਿਹੜਾ ਉੱਥੇ ਅੰਗਰੇਜ਼ ਅਫਸਰ ਸੀ ਉਸਨੇ ਮਨ੍ਹਾ ਕਰਤਾ। ਕੁਝ ਦਿਨਾਂ ਬਾਅਦ ਉਸੇ ਹੀ ਅੰਗਰੇਜ਼ ਅਫਸਰ ਦੇ ਘਰ ਅੱਗ ਲੱਗ ਗਈ ਤੇ ਸੁੱਚੇ ਨੇ ਬੜੀ ਹੀ ਬਹਾਦਰੀ ਨਾਲ ਅੰਗਰੇਜ਼ ਅਫਸਰ ਦੇ ਦੋ ਬੱਚੇ ਤੇ ਉਸਦੀ ਘਰਵਾਲੀ ਨੂੰ ਬਚਾਇਆ। ਜਿਸ ਤੋਂ ਬਾਅਦ ਅੰਗਰੇਜ਼ ਅਫਸਰ ਨੇ ਖੁਸ਼ ਹੋ ਕੇ ਕਿਹਾ ਕਿ ਸੁੱਚੇ, ਤੂੰ ਜੋ ਮੰਗਣਾ ਮੰਗ। ਫਿਰ ਸੁੱਚੇ ਨੇ ਕਿਹਾ ਕਿ ਉਸ ਨੂੰ ਫੌਜ 'ਚੋਂ ਛੁੱਟੀ ਚਾਹੀਦੀ ਹੈ ਤੇ 12 ਬੋਰ ਦੀ ਬੰਦੂਕ ਚਾਹੀਦੀ ਹੈ। ਅੰਗਰੇਜ਼ ਅਫਸਰ ਨੇ ਕਿਹਾ ਕਿ ਸੁੱਚੇ, ਤੂੰ ਮੇਰੇ ਤਿੰਨ ਬਚਾਏ ਨੇ ਤੇ ਤੈਨੂੰ ਤਿੰਨ ਕਤਲ ਮਾਫ ਨੇ।
ਘਰ ਪਹੁੰਚ ਕੇ ਸੁੱਚੇ ਨੇ ghukkar ਤੇ ਬਲਬੀਰੋ ਨੂੰ ਖੂਬ ਖਰੀਆਂ ਖਰੀਆਂ ਸੁਣਾਈਆਂ। ਥੋੜ੍ਹੇ ਦਿਨ ਤਾਂ ਉਹ ਠੀਕ ਰਹੇ, ਸਹੀ ਚੱਲ ਰਿਹਾ ਸੀ, ਪਰ ਬਾਅਦ ਵਿੱਚ ਉਹ ਫਿਰ ਚੋਰੀ ਚੋਰੀ ਮਿਲਣ ਲੱਗੇ, ਜਿਸ ਤੋਂ ਬਾਅਦ ਪਿੰਡ ਦੇ ਅਖਾੜੇ ਵਿੱਚ ghukkar ਤੇ ਸੁੱਚੇ ਦੀ ਲੜਾਈ ਹੋ ਗਈ। ਪਰ ਬਜ਼ੁਰਗਾਂ ਦੇ, ਜਿਹੜੇ ਪਿੰਡ ਵਿੱਚ ਬਜ਼ੁਰਗ ਸੀ, ਵੱਡੇ ਸੀ, ਉਹਨਾਂ ਦੇ ਸਮਝਾਉਣ ਕਰਕੇ ਜਿਹੜਾ ਸੁੱਚਾ ਸੀ ਉਸਨੇ ghukkar ਨੂੰ ਛੱਡ ਦਿੱਤਾ। ਫਿਲਮਾਂ ਤੇ ਗਾਣਿਆਂ ਵਿੱਚ ਇਹ ਦਿਖਾਇਆ ਗਿਆ ਕਿ ਅਖਾੜੇ ਵਿੱਚ ਸੁੱਚੇ ਨੇ ghukkar ਨੂੰ ਮਾਰਤਾ ਸੀ, ਪਰ ਐਵੇਂ ਨਹੀਂ ਸੀ। ਪਰ ਅਗਲੇ ਦਿਨ ਸੁੱਚੇ ਨੇ ਸੱਥ ਵਿੱਚ ghukkar ਦਾ ਕਤਲ ਕੀਤਾ ਸੀ। ਬਾਅਦ ਵਿੱਚ ਘਰ ਆ ਕੇ ਸੁੱਚੇ ਨੇ ਆਪਣੀ ਭਾਬੀ ਬਲਬੀਰੋ ਨੂੰ ਗੋਲੀ ਮਾਰੀ ਤੇ ਇਸ ਤੋਂ ਬਾਅਦ ਸੁੱਚਾ ਜਦੋਂ ਪਿੰਡ ਤੋਂ ਬਾਹਰ ਜਾਣ ਲੱਗਿਆ ਤਾਂ ਉਸ ਨੂੰ ਰਸਤੇ ਵਿੱਚ ਉਹੀ ਭਾਗ ਸਿੰਘ ਟੱਕਰਿਆ ਜਿਹੜਾ ਬਲਬੀਰੋ ਤੇ ghukkar ਨੂੰ ਮਿਲਵਾਉਂਦਾ ਸੀ। ਤਾਂ ਸੁੱਚੇ ਨੇ ਦੂਰੋਂ ਹੀ ਉਸ 'ਤੇ ਗੋਲੀ ਚਲਾਈ ਤਾਂ ਜਿਹੜਾ ਭਾਗ ਸਿੰਘ ਸੀ ਡਿੱਗ ਗਿਆ। ਉਸਨੇ ਤਾਂ ਜਾਣ ਕੇ ਮਰਨ ਦੀ ਐਕਟਿੰਗ ਕੀਤੀ ਸੀ, ਪਰ ਸੁੱਚੇ ਨੂੰ ਲੱਗਿਆ ਕਿ ਉਸ ਦੀ ਵੀ ਮੌਤ ਹੋ ਗਈ ਹੈ। ਬਾਅਦ ਵਿੱਚ ਸੁੱਚਾ ਹਰਿਆਣੇ ਜਾ ਕੇ ਸਾਧੂਆਂ ਦੇ ਭੇਸ ਵਿੱਚ ਰਹਿਣ ਲੱਗਿਆ। ਇਸ ਸਮੇਂ ਸੁੱਚੇ ਨੇ ਇੱਕ ਬੀਬੀ ਦੀ ਪੁਕਾਰ ਸੁਣ ਕੇ ਗਊਆਂ ਨੂੰ ਮਾਰਨ ਵਾਲੇ 7 ਬੁੱਚੜਾਂ ਨੂੰ ਵੀ ਮਾਰਿਆ ਸੀ, ਜਿਸ ਤੋਂ ਬਾਅਦ ਸੁੱਚੇ ਦੇ ਨਾਮ ਪਿੱਛੇ ਸੂਰਮਾ ਸ਼ਬਦ ਪਿਆ। ਇਸ ਤੋਂ ਬਾਅਦ ਸੁੱਚਾ ਲੁੱਕ ਕੇ ਰਹਿਣ ਲੱਗਿਆ, ਪਰ ਧੋਖੇ ਨਾਲ ਸੁੱਚੇ ਨੂੰ ਪੁਲਿਸ ਨੂੰ ਫੜਾ ਦਿੱਤਾ ਗਿਆ। ਉਸ ਸਮੇਂ ਮਹਾਰਾਜਾ ਭੁਪਿੰਦਰ ਸਿੰਘ ਉੱਥੋਂ ਦੇ ਮੁਖੀ ਸਨ। ਸੁੱਚੇ ਦੇ ਇਤਿਹਾਸ ਨੂੰ ਜਾਣ ਕੇ ਉਹਨਾਂ ਨੇ ਮਹਾਰਾਜਾ ਭੁਪਿੰਦਰ ਸਿੰਘ ਨੇ ਸੁੱਚੇ ਨੂੰ ਬਰੀ ਕਰ ਦਿੱਤਾ ਸੀ, ਜਿਸ ਤੋਂ ਬਾਅਦ ਸੁੱਚਾ ਮੁੜ ਆਪਣੇ ਪਿੰਡ ਸਮਾਊ ਆ ਕੇ ਰਹਿਣ ਲੱਗਿਆ। ਥੋੜ੍ਹੇ ਸਮੇਂ ਬਾਅਦ ਉਸਦੇ ਨਾਨਕੇ ਪਿੰਡ ਲੱਗਦੇ ਭਤੀਜੇ ਸੰਤ ਸਿੰਘ ਨੇ ਸੁੱਚੇ ਨੂੰ ਕਿਹਾ ਕਿ ਉਸਦੀ ਮਾਂ ਦਾ ਚਰਿੱਤਰ ਠੀਕ ਨਹੀਂ ਰਿਹਾ, ਉਹ ਪਿੰਡ ਦੇ ਗੱਜਣ ਵੈਲੀ ਨਾਲ ਜਾ ਕੇ ਰਹਿਣ ਲੱਗ ਪਈ ਹੈ। ਸੁੱਚੇ ਨੇ ਕਿਹਾ ਸੰਤ ਸਿੰਘ ਨੂੰ ਕਿ ਮੈਂ ਹੁਣ ਪਹਿਲਾਂ ਵੀ ਬੜੇ ਔਖੇ ਸਮੇਂ 'ਚੋਂ ਲੰਘ ਚੁੱਕਿਆ ਤੇ ਹੁਣ ਉਹ ਅਜਿਹਾ ਕੁਝ ਨਹੀਂ ਕਰੇਗਾ। ਪਰ ਸੰਤ ਸਿੰਘ ਦੇ ਵਾਰ-ਵਾਰ ਕਹਿਣ 'ਤੇ ਸੁੱਚੇ ਨੇ ਰਾਜ ਕੌਰ ਤੇ ਗੱਜਣ ਵੈਲੀ ਨੂੰ ਸਮਝਾਇਆ। ਉਹਨਾਂ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਥੋੜ੍ਹੇ ਸਮੇਂ ਤਾਂ ਸਹੀ ਰਹੇ, ਪਰ ਉਹ ਫਿਰ ਉਵੇਂ ਹੀ ਮਿਲਣ ਲੱਗੇ। ਜਿਸ ਤੋਂ ਬਾਅਦ ਸੁੱਚੇ ਨੇ ਰਾਜ ਕੌਰ ਤੇ ਗੱਜਣ ਵੈਲੀ ਨੂੰ ਗੋਲੀ ਮਾਰ ਦਿੱਤੀ ਤੇ ਦੋਵਾਂ ਦੀ ਉੱਥੇ ਹੀ ਮੌਤ ਹੋ ਗਈ। ਜਿਸ ਤੋਂ ਬਾਅਦ ਸੁੱਚਾ ਹਿਮਾਚਲ 'ਚ ਜਾ ਕੇ ਸਾਧੂਆਂ ਦੇ ਭੇਸ ਵਿੱਚ ਰਹਿਣ ਲੱਗਿਆ ਤੇ ਉੱਥੇ ਜਦੋਂ ਉਹ ਪਾਣੀ ਪੀਣ ਲੱਗਿਆ ਸੀ ਤਾਂ ਇੱਕ ਪੁਲਿਸ ਵਾਲੇ ਦੀ ਨਜ਼ਰ ਉਸਦੇ ਹੱਥ 'ਤੇ ਉਕਰੇ ਨਾਂ 'ਤੇ ਪਈ, ਜਿਸ ਤੋਂ ਬਾਅਦ ਸੁੱਚਾ ਫੜਿਆ ਗਿਆ ਸੀ। ਉਸ 'ਤੇ ਫਿਰ ਕੇਸ ਚੱਲਿਆ ਸੀ ਰਾਜ ਕੌਰ ਤੇ ਗੱਜਣ ਵੈਲੀ ਦਾ ਕਤਲ ਦਾ ਤੇ ਉਸ ਨੂੰ ਫਿਰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਦੱਸਿਆ ਜਾ ਰਿਹਾ ਕਿ ਉਸ ਸਮੇਂ ਸੁੱਚੇ ਦੀ ਉਮਰ 32 ਜਾਂ 33 ਸਾਲ ਦੀ ਸੀ।